ਸਾਰਿਆਂ ਨੂੰ ਰਾਮ ਰਾਮ, ਸਲਾਮ, ਸਤਿ ਸ੍ਰੀ ਅਕਾਲ। ਇਸ ਵੇਲੇ ਖੜੇ ਆ ਵਿਸ਼ਾਲ ਮੈਗਾ ਮਾਰਟ ਦੇ ਬਾਹਰ। ਜਿਵੇਂ ਕਿ ਤੁਹਾਨੂੰ ਪਤਾ ਹੋਵੇ ਕਿ ਵੀਡੀਓ ਜੋ ਕਿ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਇੱਕ 6 ਮਹੀਨੇ ਦੀ ਛੋਟੀ ਜਿਹੀ ਬੱਚੀ ਜਿਹਨੂੰ ਕਿ ਸਵੇਰੇ 4 ਵਜੇ ਕੋਈ ਚੱਕ ਕੇ ਲੈ ਗਿਆ ਸੀਗਾ, ਪਰ ਪ੍ਰਮਾਤਮਾ ਦਾ ਸ਼ੁਕਰ ਹੈ ਬੱਚੀ ਜੋ ਕਿ ਹੈ ਘੰਟਾ ਘਰ ਤੋਂ ਮਿਲ ਚੁੱਕੀ ਹੈ। ਜੋ ਬੱਚੀ ਦੇ ਫੈਮਿਲੀ ਮੈਂਬਰ ਨੇ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਇਸ ਬਾਰੇ ਗੱਲਬਾਤ ਕਰਦੇ ਹਾਂ, ਜਾਣਦੇ ਹਾਂ। क्या हुआ था जी आंटी?
बच्ची 4 बजे सोई हुई थी, पता नहीं कौन ले गया।
जी।
फिर सब मीडिया वाले ने, सबने साथ हम लोग को साथ दिया।
जी।
बहुत परेशान ਸੀ ਅਸੀਂ, रो रो ਕੇ ਸਾਰੇ ਦਾ ਬੁਰਾ ਹਾਲ ਸੀਗਾ। भाई, हमारी बच्ची मिल गई, बस खुशी सलामत से।
ਉਹਨੇ ਬਹੁਤ ਮਿਹਨਤ ਕੀਤੀ ਹੈ ਉਹਨੇ।
ਤੁਸੀਂ ਕਿਹੜੀ ਜਗ੍ਹਾ ਤੋਂ ਹੋ ਉਦਾਂ?
ਏਦਾਂ ਤਾਂ ਹੈਗੇ ਜਗਰਾਉਂ।
ਜੀ, ਅੱਛਾ।
ਅਸੀਂ ਆਏ ਸੀ ਦਸਹਿਰੇ ਕਰਕੇ, ਮੈਂ ਕਿਹਾ ਦੀਵਾਲੀ
ਵੀ ਉਹ ਸੇਲ ਵਗੈਰਾ ਲਾਣ ਹਨਾ। ਬੱਚੀ ਇਹ ਸੁਖੀ ਸ਼ਾਂਤੀ ਪਰਿਵਾਰ ਤੱਕ ਮਿਲ ਚੁੱਕੀ ਹੈ। ਪਰਿਵਾਰ ਦਾ ਕਹਿਣਾ ਵਾ ਕਿ ਉਹ ਸਾਰੇ ਮੀਡੀਆ ਦਾ, ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰਨ ਵਾਲਿਆਂ ਦਾ, ਪੂਰੇ ਲੁਧਿਆਣਾ ਵਾਸੀਆਂ ਦਾ, ਪਲੱਸ ਪੁਲਿਸ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਧੰਨਵਾਦ ਕਰਦੇ ਨੇ ਕਿ ਜਿਨ੍ਹਾਂ ਕਰਕੇ ਉਹਨਾਂ ਦੀ ਬੱਚੀ ਸਹੀ ਸਲਾਮਤ ਉਹਨਾਂ ਤੱਕ ਪਹੁੰਚ ਗਈ ਹੈ। ਤੇ ਜੋ ਗੈਂਗ ਸਕਰੀਏ ਨੇ, ਜੋ ਛੋਟੇ ਛੋਟੇ ਬੱਚਿਆਂ ਨੂੰ ਚੱਕ ਕੇ ਲੈ ਜਾਂਦੇ ਆ, ਪੁਲਿਸ ਪ੍ਰਸ਼ਾਸਨ ਉਹਨਾਂ ਤੇ ਲਗਾਮ ਕੱਸੇਗੀ, ਉਹਨਾਂ ਨੂੰ ਫੜੇਗੀ ਤਾਂ ਕਿ ਦੁਬਾਰਾ ਇਦਾਂ ਦਾ ਕੋਈ ਵੀ ਹਾਦਸਾ ਨਾ ਹੋ ਸਕੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।